ਪੱਤਰਕਾਰ ਜਗਦੀਪ ਸਿੰਘ ਥਲੀ ਜਿੰਦਾਬਾਦ। ਪੱਤਰਕਾਰ ਜਗਦੀਪ ਸਿੰਘ ਥਲੀ ਜਿੰਦਾਬਾਦ। ਫਗਵਾੜੇ ਢਾਬੇ ਵਾਲੇ ਗੁੰਡੇ ਮੁਰਦਾਬਾਦ। ਪਿਓ ਪੁੱਤ ਗੁੰਡੇ ਮੁਰਦਾਬਾਦ। ਮੁਰਦਾਬਾਦ। ਫਗਵਾੜੇ ਗੁੰਡੇ ਮੁਰਦਾਬਾਦ। ਪੱਤਰਕਾਰਾਂ ਨੂੰ ਹੱਥ ਕਰਨ ਵਾਲੇ ਗੁੰਡੇ ਮੁਰਦਾਬਾਦ। ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਜੋ ਸਾਡੇ Punjab Lok Channel ਦੇ ਇੱਕ ਸੀਨੀਅਰ ਪੱਤਰਕਾਰ ਜਗਦੀਪ ਥਲੀ ਜੀ, ਇੱਕ ਇਮਾਨਦਾਰ, ਬੇਦਾਗ, ਮਿਹਨਤੀ ਪੱਤਰਕਾਰ ਨੇ, ਉਹਨੂੰ ਬੜਾ ਰੋਸ ਪੂਰੇ ਪੰਜਾਬ 'ਚ ਪੱਤਰਕਾਰ ਭਾਈਚਾਰੇ ਰੋਸ, ਜਿਸ ਨੂੰ ਲੈ ਕੇ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਮੂਹ ਅਹੁਦੇਦਾਰ ਮੈਂਬਰ ਸਾਹਿਬਾਨਾਂ ਵੱਲੋਂ ਪਿਓ ਪੁੱਤਾਂ ਗੁੰਡਿਆਂ ਦਾ ਛੇਹਰਟਾ ਚੌਂਕ 'ਚ ਪੁਤਲਾ ਫੂਕਿਆ ਗਿਆ ਵਾ।
ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਗਿਆ ਤੁਸੀਂ ਪੈਸੇ ਲੈਣ ਵਾਸਤੇ ਆਏ ਹੋ, ਤੁਸੀਂ ਬਲੈਕਮੇਲ ਕਰਨ ਵਾਸਤੇ ਆਏ ਹੋ।
ਤੁਸੀਂ ਕੀ ਕਰਨ ਆਏ ਹੋ?
ਹਾਂਜੀ।
ਹਾਂਜੀ, ਮਗਰ ਆਇਆ।
ਅੱਛਾ।
ਹੋਰ ਕੀ ਕਰਨ ਆਇਆ? ਦੱਸੋ ਕੀ ਕਰਨ ਆਇਆ?
ਵਾਹ ਜੀ ਵਾਹ।
ਦੱਸੋ ਮੈਨੂੰ।
ਵਾਹ।
ਮੇਰੀ ਸੁਣ ਲੈਣ ਢਾਬੇ ਵਾਲੇ ਗੁੰਡੇ ਵੀ, ਜੇ ਸਾਡੇ ਪੱਤਰਕਾਰ ਨੇ ਕੋਈ ਪੈਸਿਆਂ ਦੀ ਆਫਰ ਕੀਤੀ ਹੈ, ਸਾਨੂੰ ਸਬੂਤ ਦੇ ਦਿਓ, ਅਸੀਂ ਪਰਚਾ ਦਰਜ ਕਰਾਵਾਂਗੇ, ਆਪਣੇ ਪੱਤਰਕਾਰ ਦੇ ਖਿਲਾਫ ਕਰਾਵਾਂਗੇ।
ਜੇਕਰ ਸਾਨੂੰ ਕੋਈ ਬੁਲਾਉਂਦਾ ਵੀ ਫਲਾਣੀ ਜਗ੍ਹਾ ਕੰਮ ਹੋ ਰਿਹਾ, ਗਲਤ ਕੰਮ ਹੋ ਰਿਹਾ, ਉੱਥੇ ਜਾ ਕੇ ਸਾਡਾ ਫਰਜ਼ ਬਣਦਾ ਜਾ ਕੇ ਆਵਾਜ਼ ਚੁੱਕਣੀ। ਪਰ ਕੀ ਲੱਗਦਾ ਜੇ ਆਵਾਜ਼ ਚੁੱਕਣਾ ਸਾਨੂੰ ਇਹ ਖਮਿਆਜਾ ਭੁਗਤਣਾ ਪਊਗਾ, ਚਾਰ ਪੰਜ ਗੁੰਡੇ ਆ ਕੇ ਸਾਡੀਆਂ ਬਾਹਾਂ ਮਰੋੜਨੀ ਸ਼ੁਰੂ ਕਰ ਦੇਣਗੇ? ਕੀ ਲੱਗਦਾ ਵੀ ਢਾਬੇ ਵਾਲੋਂ ਕੀ ਪਤਾ ਵੀ ਯੈਲੋ ਕਾਰਡ ਕੀ ਹੁੰਦਾ ਕੀ ਆ? ਕੀ ਲੱਗਦਾ ਵੀ ਸਿਰਫ ਯੈਲੋ ਕਾਰਡ ਵਾਲਾ ਹੀ ਪੱਤਰਕਾਰ ਪੱਤਰਕਾਰ ਆ, ਦੂਜਾ ਪੱਤਰਕਾਰ ਪੱਤਰਕਾਰ ਨਹੀਂ?
ਯੈਲੋ ਕਾਰਡ ਸਿਰਫ ਤੁਹਾਡੀ ਸਰਕਾਰੀ ਕਵਰੇਜ ਕਰਨ ਵਾਸਤੇ ਆ, ਹੋਰ ਕਿਤੇ ਕੰਮ ਨਹੀਂ ਆਉਂਦਾ। ਤੇ ਬਾਕੀ ਤੁਸੀਂ ਚੁੱਕ ਕੇ ਵੇਖ ਲਓ ਆ ਪੁਲਿਸ ਦੀਆਂ ਖਬਰਾਂ, ਪ੍ਰਸ਼ਾਸਨ ਦੀਆਂ ਖਬਰਾਂ, ਜੇਕਰ ਇਹ ਸੋਸ਼ਲ ਮੀਡੀਆ ਬੰਦ ਕਰਦੇ ਨਾ ਤੇ ਇਹਨਾਂ ਦੀਆਂ ਸਿਰਫ ਦਸ ਪਰਸੈਂਟ ਖਬਰਾਂ ਚੱਲਣੀਆਂ। ਮੈਂ ਕਹਿੰਦਾ ਨੱਬੇ ਪਰਸੈਂਟ ਪੰਜਾਬ ਦੇ ਪੱਤਰਕਾਰਾਂ ਕੋਲ ਯੈਲੋ ਕਾਰਡ ਨਹੀਂ ਹੈਗੇ, ਤੇ ਕੀ ਉਹ ਪੱਤਰਕਾਰ ਨਹੀਂ? ਉਹ ਕਵਰੇਜ ਨਹੀਂ ਕਰਦੇ? ਸਗੋਂ ਯੈਲੋ ਕਾਰਡ ਵਾਲਿਆਂ ਦੇ ਨਾਲੋਂ ਜ਼ਿਆਦਾ ਕਰਦੇ ਹੋਣਗੇ। ਬੇਸ਼ੱਕ ਮੇਰੇ ਕੋਲ ਵੀ ਯੈਲੋ ਕਾਰਡ ਆ, ਪਰ ਮੈਂ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਬੰਦਾ ਐਕਟੀਵੇਟ ਆ, ਜਿਹੜਾ ਬੰਦਾ ਫੀਲਡ ਦੇ ਵਿੱਚ ਕੰਮ ਕਰ ਰਿਹਾ, ਗਰੇਵਾਲ ਸਾਹਿਬ ਉਹ ਪੱਤਰਕਾਰ ਆ।
ਅੱਜ ਪੱਤਰਕਾਰੀ ਦੇ ਵਿੱਚ ਜੋ ਵੀ ਅਸੀਂ ਉਹਨਾਂ ਨੂੰ ਫੋਲੋ ਬਹੁਤ ਕੀਤਾ ਹੈ, ਤਾਂ ਲੋੜਵੰਦਾਂ ਦੀ ਬਾਂਹ ਫੜਨ ਵਾਲਾ ਬੰਦਾ ਜੇ ਉਸ ਢਾਬੇ ਤੇ ਪਹੁੰਚਿਆ ਤਾਂ ਉਹ ਵੀ ਕਿਸੇ ਦੀ ਮਦਦ ਵਾਸਤੇ ਪਹੁੰਚਿਆ ਹੈ। ਤੇ ਤੁਸੀਂ ਦੱਬਣ ਦਬਾਉਂਦਾ ਆਂਦੇ ਹੋ, ਥਲੀ ਦੱਬਦਾ ਨਹੀਂ। ਯੈਲੋ ਜਿਹੜਾ ਨਾ ਸਿਰਫ ਨਾਮ ਦਾ ਯੈਲੋ ਬਣਾਤਾ ਹੋਇਆ, ਇੱਕ ਹਊਆ ਬਣਾਤਾ ਹੋਇਆ। ਜੇ ਰਿਪੋਰਟਰ ਦੇ ਵਿੱਚ ਦਮ ਹੈ ਨਾ, ਉਹ ਯੈਲੋ ਕਾਰਡ ਤੋਂ ਉੱਪਰ ਦੀ ਪਹੁੰਚ ਰੱਖਦਾ ਹੈ।
ਠੀਕ ਹੈ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੰਜਾਬੀ ਲੋਕ ਦੇ ਸੀਨੀਅਰ ਪੱਤਰਕਾਰ ਸਰਦਾਰ ਜਗਦੀਪ ਸਿੰਘ ਥਲੀ, ਜਿਹੜੇ ਕਿ ਫਗਵਾੜੇ ਵਿੱਚ ਕਿਸੇ ਢਾਬੇ ਦੀ ਕਵਰੇਜ ਕਰਨ ਜਾਂਦੇ ਨੇ, ਕਿਉਂਕਿ ਢਾਬੇ ਦੀਆਂ ਬਹੁਤ ਸ਼ਿਕਾਇਤਾਂ ਆ ਰਹੀਆਂ ਸੀ ਵੀ ਇਸ ਢਾਬੇ ਉੱਤੇ ਪੈਸੇ ਜਿਹੜੇ ਲੋਕਾਂ ਕੋਲ ਵੱਧ ਵਸੂਲੇ ਜਾਂਦੇ ਨੇ। ਅਤੇ ਉਸ ਤੋਂ ਬਾਅਦ ਜਦੋਂ ਜਗਦੀਪ ਸਿੰਘ ਥਲੀ ਕਵਰੇਜ ਕਰਦੇ ਨੇ ਤੇ ਉਸ ਤੋਂ ਬਾਅਦ ਉੱਥੋਂ ਦੇ ਜਿਹੜੇ ਢਾਬੇ ਦੇ ਮਾਲਕ ਨੇ ਪਿਓ ਪੁੱਤ, ਉਹਨਾਂ ਵੱਲੋਂ ਜਿਹੜੀ ਕਿ ਪੂਰੀ ਗੁੰਡਾਗਰਦੀ ਕੀਤੀ ਜਾਂਦੀ ਆ। ਅਤੇ ਉਸ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਛੇਹਰਟਾ ਪ੍ਰੈਸ ਐਸੋਸੀਏਸ਼ਨ ਵੱਲੋਂ ਜਿਹੜਾ ਕਿ ਅੱਜ ਪੱਤਰਕਾਰ ਭਾਈਚਾਰਾ ਵੱਲੋਂ ਉਸ ਪਿਓ ਪੁੱਤ ਦਾ ਜਿਹੜਾ ਕਿ ਢਾਬੇ ਦੇ ਮਾਲਕ ਨੇ ਉਹਨਾਂ ਦਾ ਪੁਤਲਾ ਫੂਕਿਆ ਗਿਆ। ਹਰਪਾਲ ਸਿੰਘ ਭੱਗੂ ਸਾਡੇ ਨਾਲ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਸੀਨੀਅਰ ਪੱਤਰਕਾਰ ਨੇ। ਪ੍ਰਧਾਨ ਸਾਹਿਬ, ਤੁਹਾਡੇ ਵੱਲੋਂ ਪੁਤਲਾ ਫੂਕਿਆ ਗਿਆ ਫਗਵਾੜੇ ਦੇ ਜਿਹੜੇ ਕਿ ਢਾਬੇ ਦੇ ਮਾਲਕ ਨੇ ਪਿਓ ਪੁੱਤ, ਕੀ ਕਹਿਣਾ ਚਾਹੋਗੇ ਇਸ ਉੱਤੇ?
ਗਰੇਵਾਲ ਸਾਹਿਬ, ਬਹੁਤ ਮਾੜੀ ਗੱਲ ਆ, ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਜੋ ਸਾਡੇ ਪੰਜਾਬ ਲੋਕ ਚੈਨਲ ਦੇ ਇੱਕ ਸੀਨੀਅਰ ਪੱਤਰਕਾਰ ਜਗਦੀਪ ਥਲੀ ਜੀ, ਇੱਕ ਇਮਾਨਦਾਰ, ਬੇਦਾਗ, ਮਿਹਨਤੀ ਪੱਤਰਕਾਰ ਨੇ। ਵੇਖੋ, ਬੜੀ ਮਾੜੀ ਗੱਲ, ਉੱਥੇ ਦੇ ਜਿਹੜੇ ਗੁੰਡੇ ਆ, ਉਹ ਮੈਨੂੰ ਪਤਾ ਲੱਗਾ ਉਹਨਾਂ ਨੂੰ ਗੁੰਡੇ ਕਰਕੇ ਜਾਣਿਆ ਜਾਂਦਾ ਵਾ, ਜਿਹੜੇ ਫਗਵਾੜੇ ਦੇ ਪਿਓ ਪੁੱਤ ਮਾਲਕ ਆ, ਉਹਨੂੰ ਬੜਾ ਰੋਸ ਪੂਰੇ ਪੰਜਾਬ 'ਚ ਪੱਤਰਕਾਰ ਭਾਈਚਾਰੇ ਰੋਸ, ਜਿਸ ਨੂੰ ਲੈ ਕੇ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਮੂਹ ਅਹੁਦੇਦਾਰ ਮੈਂਬਰ ਸਾਹਿਬਾਨਾਂ ਵੱਲੋਂ ਪਿਓ ਪੁੱਤਾਂ ਗੁੰਡਿਆਂ ਦਾ ਛੇਹਰਟਾ ਚੌਂਕ 'ਚ ਪੁਤਲਾ ਫੂਕਿਆ ਗਿਆ ਵਾ।
ਪਰ ਅਸੀਂ ਦੇਖਿਆ ਪ੍ਰਧਾਨ ਸਾਹਿਬ, ਜਦੋਂ ਸ਼ਿਕਾਇਤ ਮਿਲਦੀ ਸੀ ਥਲੀ ਭਾਈ ਨੂੰ ਵੀ ਇਸ ਸੰਬੰਧ ਵਿੱਚ ਉੱਥੇ ਲੋਕਾਂ ਕੋਲ ਵੱਧ ਪੈਸੇ ਵਸੂਲੇ ਜਾਂਦੇ ਨੇ, ਪੱਤਰਕਾਰ ਦਾ ਕੰਮ ਬਣਦਾ ਸੀ ਉੱਥੇ ਜਾ ਕੇ ਕਵਰੇਜ ਕਰਨਾ, ਕਿਉਂਕਿ ਸ਼ਿਕਾਇਤਾਂ ਲਗਾਤਾਰ ਆ ਰਹੀਆਂ ਸੀ। ਭਾਈ ਸਾਹਿਬ ਸਪੈਸ਼ਲ ਰੋਪੜ ਤੋਂ ਚੱਲ ਕੇ ਫਗਵਾੜੇ ਪਹੁੰਚੇ ਕਵਰੇਜ ਕਰਨ ਅਤੇ ਉਸ ਤੋਂ ਬਾਅਦ ਉੱਥੇ ਉਹਨਾਂ ਨਾਲ ਗੁੰਡਾਗਰਦੀ ਕੀਤੀ ਗਈ। ਤੁਸੀਂ ਦੇਖਿਆ ਵੀਡੀਓ ਵਿੱਚ ਉਹਨਾਂ ਦਾ ਕੈਮਰਾ ਤੱਕ ਖੋਹਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹਨਾਂ ਦਾ ਚਾਰ ਪੰਜ ਬੰਦਿਆਂ ਵੱਲੋਂ ਬਾਹਾਂ ਮਰੋੜੀ ਗਈਆਂ।
ਵੇਖੋ, ਪੱਤਰਕਾਰ ਦਾ ਕੰਮ ਹੈ ਜੇ ਲੋਕਾਂ ਦੀ ਆਵਾਜ਼ ਚੱਕ ਚੱਕਣਾ, ਤੇ ਜੇ ਅਸੀਂ ਆਵਾਜ਼ ਨਹੀਂ ਚੱਕਾਂਗੇ, ਅਸੀਂ ਕਾਹਦੇ ਪੱਤਰਕਾਰ ਆ? ਜੋ ਜਗਦੀਪ ਥਲੀ ਜੀ ਨੇ ਕੀਤਾ ਬਹੁਤ ਵਧੀਆ ਕੀਤਾ, ਮੈਂ ਉਹਦੀ ਸ਼ਲਾਘਾ ਕਰਦਾ। ਅਰੇ ਲੋਕਾਂ ਦੀ ਮੰਗ ਸੀ ਵੀ ਇਹ ਜੀ ਗੁੰਡਾਗਰਦੀ ਵੀ ਕਰਦੇ ਨੇ ਉੱਥੇ, ਤਕਰੀਬਨ ਮੈਂ ਅੱਗੇ ਵੀ ਦੱਸ ਕੇ ਹਟਿਆ ਵੀ ਇੱਕ ਸੌ ਚਾਲੀ ਰੁਪਏ ਥਾਲੀ ਦਾ ਜੋ ਕੋਈ ਰੇਟ ਇਦਾਂ ਲਾਇਆ ਹੋਇਆ, ਉਹ ਕਰਕੇ ਉਹ ਉਲਟ ਦੋ ਚਾਰ ਪੰਜ ਪੰਜ ਸੌ ਰੁਪਏ ਬਿੱਲ ਲੋਕਾਂ ਕੋਲ ਜਿਹੜਾ ਵਸੂਲ ਕੀਤਾ ਜਾ ਰਿਹਾ ਸੀ। ਇਹਨਾਂ ਨੇ ਆਵਾਜ਼ ਜਿਹੜੀ ਪ੍ਰਸ਼ਾਸਨ ਤੱਕ ਜਿਹੜੀ ਚੱਕੀ ਆ ਜਗਦੀਪ ਥਲੀ ਨੇ, ਉਸ ਨੂੰ ਜੋ ਉਹਦੇ ਵਰਸ਼ਨ ਲੈਣ ਲਈ ਗਿਆ ਸਾਡਾ ਪੱਤਰਕਾਰ ਵੀ ਦੱਸੋ ਜੀ ਤੁਹਾਡੇ ਤੋਂ ਲੋਕ ਜੋ ਐਲੀਗੇਸ਼ਨ ਲਾ ਰਹੇ ਨੇ, ਸਾਡਾ ਫਰਜ਼ ਹੈ ਪੱਤਰਕਾਰੀ, ਪਰ ਜੇ ਕਿਸੇ ਨੇ ਐਲੀਗੇਸ਼ਨ ਲਾਏ ਪੱਤਰਕਾਰ ਦਾ ਫਰਜ਼ ਦੋਵਾਂ ਪੱਖ ਜਾਣੂ ਕਰਨੇ। ਇਹ ਪੱਖ ਲੈਣ ਗਿਆ, ਉਹਨਾਂ ਨੇ ਅੱਗੋਂ ਗੁੰਡਾਗਰਦੀ ਕਰਦੇ ਹੋਇਆਂ ਸਾਡੇ ਪੱਤਰਕਾਰ ਦਾ ਮੋਬਾਈਲ ਖੋਹਿਆ ਗਿਆ, ਇਹਨਾਂ ਦੀਆਂ ਕੋਈ ਬਾਹਾਂ ਵੀ ਮਰੋੜੀਆਂ ਗਈਆਂ, ਉੱਥੇ ਤੂੰ ਤੂੰ ਮੈਂ ਮੈਂ ਵੀ ਕੀਤੀ ਆ, ਗਾਲੀ ਗਲੋਚ ਕੁੱਟ ਮਾਰ ਤੱਕ ਗੱਲ ਚਲੀ ਗਈ ਆ। ਜਦੋਂ ਉੱਥੇ ਤੁਰੰਤ ਪੁਲਿਸ ਸੱਦੀ ਗਈ ਆ, ਇਹਨਾਂ ਸੱਦੀ ਆ, ਉਹਨਾਂ ਸੱਦੀ ਆ, ਚਲੋ ਪ੍ਰਸ਼ਾਸਨ ਦਾ ਕੰਮ ਹੈ ਪਹੁੰਚਣਾ, ਪੁਲਿਸ ਦੀ ਹਾਜ਼ਰੀ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਗਈ ਆ ਪਿਓ ਪੁੱਤਾਂ ਵੱਲੋਂ ਜਿਹੜੇ ਹੈਗੇ ਢਾਬੇ ਦੇ ਮਾਲਕ। ਬੜੀ ਨਿੰਦਣਯੋਗ ਗੱਲ ਆ। ਮੈਂ ਕਹਿੰਦਾ ਪ੍ਰਸ਼ਾਸਨ ਵੀ ਰਲਿਆ ਹੋਇਆ ਵਾ। ਅਸੀਂ ਐਸਐਸਪੀ ਸਾਹਿਬ ਕਪੂਰਥਲਾ ਜ਼ਿਲ੍ਹੇ ਦੇ ਜਿਹੜੇ ਨੇ, ਉਹਨਾਂ ਕੋਲ ਮੰਗ ਕੀਤੀ ਆ, ਦੋ ਦਿਨ ਦੇ ਵਿੱਚ ਦਾ ਸਮਾਂ ਦਿੰਦੇ ਆ, ਇਹਨਾਂ ਪਿਓ ਪੁੱਤਾਂ ਗੁੰਡਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਜਿਹੜੇ ਉਹ ਮੌਜੂਦ ਮੁਲਾਜ਼ਮ, ਪੁਲਿਸ ਮੁਲਾਜ਼ਮ ਸੀ, ਉਹਨਾਂ ਦੇ ਉਹਨੂੰ ਸਸਪੈਂਡ ਕੀਤਾ ਜਾਵੇ ਤੁਰੰਤ।
ਪਰ ਕੀ ਲੱਗਦਾ ਨਹੀਂ ਵੀ ਜੇਕਰ ਪੁਲਿਸ ਨੂੰ ਬੁਲਾਇਆ ਗਿਆ, ਚਾਹੇ ਢਾਬੇ ਵਾਲੇ ਨਹੀਂ ਬੁਲਾਇਆ ਗਿਆ ਵਾ, ਅਤੇ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਆ, ਅਸੀਂ ਦੇਖਿਆ ਵੀ ਪੁਲਿਸ ਦੇ ਆਉਣ ਤੋਂ ਬਾਅਦ ਉਹਨਾਂ ਨੂੰ ਹੋਰ ਹੱਲਾਸ਼ੇਰੀ ਮਿਲ ਗਈ ਤੇ ਜਿਹੜੇ ਢਾਬੇ ਦੇ ਮਾਲਕ ਨੇ ਜਾਂ ਜਿਹੜੇ ਢਾਬੇ ਦੇ ਜਿਹੜੇ ਕੰਮ ਕਰਦੇ ਨੇ ਜਿਹੜੇ ਨੌਜਵਾਨ, ਉਹਨਾਂ ਵੱਲੋਂ ਹੋਰ ਜ਼ਬਰਦਸਤੀ ਉੱਥੇ ਗੁੰਡਾਗਰਦੀ ਵਿਖਾਈ ਗਈ ਵੀ ਪੁਲਿਸ ਸਾਡੇ ਹੱਕ ਵਿੱਚ ਆ ਗਈ ਆ। ਕੀ ਲੱਗਦਾ ਨਹੀਂ ਪੁਲਿਸ ਜਿਹੜੀ ਆ ਸਾਂਝੀ ਹੁੰਦੀ ਆ, ਸਹੀ ਗਲਤ ਦਾ ਫੈਸਲਾ ਕਰਨਾ ਹੁੰਦਾ? ਜੇ ਕਿ ਇੱਕ ਬੰਨੇ ਪੱਤਰਕਾਰ ਭਾਈਚਾਰਾ ਹੈਗਾ ਤੇ ਦੂਜੇ ਬੰਨੇ ਢਾਬੇ ਮਾਲਕ ਆ, ਜੋ ਵੀ ਸਹੀ ਜਾਂ ਗਲਤ ਜਾਂ ਇਹ ਥਾਣੇ ਜਾ ਕੇ ਕਰਨਾ ਚਾਹੀਦਾ, ਨਾ ਕਿ ਕਿਸੇ ਦਾ ਪੱਖ ਲੈਣਾ ਚਾਹੀਦਾ ਵੀ ਇਹ ਜੀ ਤੁਸੀਂ ਗਲਤ ਜੇ, ਤੁਸੀਂ ਕਿੱਥੋਂ ਦੇ। ਕੀ ਲੱਗਦਾ ਨਹੀਂ ਪੁਲਿਸ ਆਉਣ ਤੇ ਉਹਨਾਂ ਨੂੰ ਬਹੁਤ ਹੱਲਾਸ਼ੇਰੀ ਮਿਲ ਗਈ ਸੀ?
ਇਹ ਗਰੇਵਾਲ ਸਾਹਿਬ, ਮੈਂ ਪਹਿਲਾਂ ਹਟ ਕੇ ਕਹਿ ਕੇ ਹਟਿਆ ਵਾਂ, ਵੇਖੋ ਪੁਲਿਸ ਆਈ ਆ, ਜੇ ਜ਼ਿਆਦੀ ਗੱਲ ਦੋਵਾਂ ਪਾਰਟੀਆਂ ਉੱਥੇ ਸੱਦਿਆ ਜਾਂਦਾ, ਜੇ ਪੱਤਰਕਾਰ ਗਲਤ ਹੁੰਦਾ ਤਾਂ ਇਹਦੇ ਖਿਲਾਫ ਕਾਰਵਾਈ ਕਰ ਦਿੰਦੇ, ਜੇ ਉਹ ਗਲਤ ਨੇ ਤਾਂ ਉਹਨਾਂ ਦੇ ਖਿਲਾਫ, ਜੇ ਸ਼ਰੇਆਮ ਹੁਣ ਉਹ ਹੈ ਹੀ ਗਲਤ ਨੇ। ਵੇਖੋ ਜਿਹੜੇ ਮੈਂ ਮਾਨਯੋਗ ਐਸਐਸਪੀ ਸਾਹਿਬ ਕੋ ਮੰਗ ਕਰਾਂਗਾ ਵੀ ਜਿਹੜੇ ਮੁਲਾਜ਼ਮ ਆ ਇਹ ਢਾਬੇ ਵਾਲੇ ਪਿਓ ਪੁੱਤ, ਇਹਨਾਂ ਦੀ ਜਿਹੜੀ ਕਾਲ ਡਿਟੇਲ ਕਢਾਈ ਜਾਵੇ। ਇਹਨਾਂ ਦਾ ਜੋ ਉੱਥੇ ਪਤਾ ਲੱਗਾ ਵਾ ਉਹ ਕਿ ਮਹੀਨਾ ਭਰਦੇ ਆ। ਮੈਂ ਪੱਤਰਕਾਰੀ ਛੱਡ ਦੂੰਗਾ ਜੇ ਇਹਨਾਂ ਦੀ ਕਾਲ ਡਿਟੇਲ ਨਾ ਨਿਕਲੀ, ਕਿਉਂ ਰਲੇ ਹੋਏ ਨੇ ਉੱਥੇ। ਮੈਂ ਇਹ ਚੀਜ਼ ਦੀ ਮੈਂ ਪੱਤਰਕਾਰੀ ਛੱਡ ਕੇ ਘਰ ਬਹਿ ਜਾਵਾਂਗਾ, ਇਹ ਰਲੇ। ਐਸਐਸਪੀ ਸਾਹਿਬ ਜੀ ਇਹਨਾਂ ਦੀ ਡਿਟੇਲ ਜ਼ਰੂਰ ਕਢਾਉਣ।
ਪ੍ਰਧਾਨ ਸਾਹਿਬ, ਜਦੋਂ ਕਹਿੰਦੇ ਜਗਦੀਪ ਸਿੰਘ ਥਲੀ ਉੱਥੇ ਕਵਰੇਜ ਕਰਨ ਗਏ, ਕਿਉਂ ਲੋਕਾਂ ਦੀ ਸ਼ਿਕਾਇਤਾਂ ਲਗਾਤਾਰ ਆ ਰਹੀਆਂ ਸੀ ਵੀ ਇਸ ਢਾਬੇ ਉੱਤੇ ਜਿਹੜਾ ਕਿ ਪੈਸੇ ਵੱਧ ਵਸੂਲੇ ਜਾ ਰਹੇ ਨੇ। ਜਦੋਂ ਪੱਤਰਕਾਰ ਭਾਈਚਾਰਾ ਸਾਡਾ ਜਗਦੀਪ ਸਿੰਘ ਥਲੀ ਨੇ ਉੱਥੇ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਗਿਆ ਤੁਸੀਂ ਪੈਸੇ ਲੈਣ ਵਾਸਤੇ ਆਏ ਹੋ, ਤੁਸੀਂ ਬਲੈਕਮੇਲ ਕਰਨ ਵਾਸਤੇ ਆਏ ਹੋ, ਤੁਸੀਂ ਪੈਸਿਆਂ ਦੀ ਮੰਗ ਕਰਦੇ ਹੋ। ਇਸ ਤਰ੍ਹਾਂ ਦੀ ਗੱਲਾਂ ਬਾਤਾਂ ਹੋਈਆਂ ਉੱਥੇ।
ਬਿਲ ਅੱਛਾ ਸਾਬਤ ਕਰਨ ਜੇ ਸਾਡੇ ਪੱਤਰਕਾਰ ਨੇ ਕੋਈ ਪੈਸੇ ਦੀ ਮੰਗ ਕੀਤੀ ਆ, ਮੈਂ ਵੀਡੀਓ ਰਾਹੀਂ ਮੇਰੀ ਸੁਣ ਲੈਣ ਢਾਬੇ ਵਾਲੇ ਗੁੰਡੇ ਵੀ, ਜੇ ਸਾਡੇ ਪੱਤਰਕਾਰ ਨੇ ਕੋਈ ਪੈਸੇ ਦੀ ਆਫਰ ਕੀਤੀ ਆ ਸਾਨੂੰ ਸਬੂਤ ਦੇ ਦਿਓ, ਅਸੀਂ ਪਰਚਾ ਦਰਜ ਕਰਾਵਾਂਗੇ, ਆਪਣੇ ਪੱਤਰਕਾਰ ਦੇ ਖਿਲਾਫ ਕਰਾਵਾਂਗੇ। ਸਬੂਤ ਚਾਹੀਦਾ। ਅਗਰ ਜੇ ਸਬੂਤ ਨਾ ਪੇਸ਼ ਕਰ ਚੁੱਕੇ, ਮੈਂ ਕਹਿ ਕੇ ਹਟਿਆ ਦੋ ਦਿਨ ਦਾ ਟਾਈਮ ਦਿੱਤਾ ਐਸਐਸਪੀ ਸਾਹਿਬ ਨੂੰ, ਦੋ ਦਿਨ 'ਚ ਜੇ ਢਾਬੇ ਵਾਲੇ ਪਿਓ ਪੁੱਤਰ ਗੁੰਡਿਆਂ ਦੇ ਖਿਲਾਫ ਕਾਰਵਾਈ ਨਾ ਕੀਤੀ ਗਈ, ਅਸੀਂ ਐਸਐਸਪੀ ਸਾਹਿਬ ਤੋਂ ਡੀਆਈਜੀ ਦੇ ਜਿਹੜੇ ਦਫ਼ਤਰਾਂ ਦਾ ਘਿਰਾਓ ਕਰਾਂਗੇ।
ਪ੍ਰਧਾਨ ਸਾਹਿਬ, ਉੱਥੇ ਗੱਲ ਆ ਗਈ, ਸਹੁੰ ਦੀ ਗੱਲ ਆ ਗਈ ਹੈ ਵੀ ਉਹਨਾਂ ਕਿਹਾ ਵੀ ਜਗਦੀਪ ਸਿੰਘ ਥਲੀ ਕਹਿੰਦੇ ਵੀ ਅਸੀਂ ਆਪਣੇ ਬੱਚਿਆਂ ਦੀ ਸਹੁੰ ਖਾਂਦੇ ਆ ਵੀ ਜਾਂ ਕਿਸੇ ਕੋਲ ਅੱਜ ਤੱਕ ਪੈਸਾ ਲਿਆ ਹੋਵੇ, ਇੰਨੀ ਇਮਾਨਦਾਰੀ ਵਰਤਦੀ ਆ। ਉਹਨਾਂ ਕਿਹਾ ਵੀ ਤੁਸੀਂ ਵੀ ਸਹੁੰ ਖਾਓ ਆਪਣੇ ਬੱਚਿਆਂ ਦੀ ਢਾਬੇ ਮਾਲਕ ਨੂੰ, ਜੇਕਰ ਤੁਸੀਂ ਅੱਜ ਤੱਕ ਕਿਸ ਤਰ੍ਹਾਂ ਕਿਸ ਤਰ੍ਹਾਂ ਕੋਲ ਕਿਸੇ ਨੇ ਪੈਸਾ ਲਿਆ ਹੋਵੇ ਤੇ ਤੇ ਉਸ ਤੋਂ ਬਾਅਦ ਇਹਨਾਂ ਨੇ ਸਹੁੰ ਖਾਣ ਤੋਂ ਮੁੱਕਰ ਗਏ। ਕਿ ਲੱਗਦਾ ਨਹੀਂ ਕਿ ਇਮਾਨਦਾਰੀ ਇੱਕ ਪਾਸੇ ਨੇ ਤੇ ਪੱਤਰਕਾਰ ਨੂੰ ਸਿਰਫ ਦਬਾਇਆ ਜਾ ਰਿਹਾ ਬਲੈਕਮੇਲ ਦੇ ਨਾਂ ਤੇ?
ਵੇਖੋ, ਸਾਡੇ ਪੱਤਰਕਾਰਾਂ ਦੇ ਬੱਚੇ ਫਾਲਤੂ ਨੇ? ਸਾਡੇ ਵੀਰ ਨੇ ਇੱਕ ਮੈਂ ਪਹਿਲਾਂ ਦੱਸ ਕੇ ਹਟਿਆ ਚ ਕੋਈ ਸ਼ੱਕ ਨਹੀਂ, ਇਮਾਨਦਾਰ ਤੇ ਬੇਦਾਗ ਹੈ ਸਾਡਾ ਜਗਦੀਪ ਸਿੰਘ ਥਲੀ ਥਲੀ ਪੱਤਰਕਾਰ। ਜੇ ਜੋ ਤੁਹਾਡੇ ਕੋਲ ਸੁਣਨ ਨੂੰ ਮਿਲਿਆ ਵੀ ਐਡੀ ਵੱਡੀ ਗੱਲ ਕਹਿਤੀ ਵੀ ਸਹੁੰ ਖਾਂਦੇ ਆ, ਤੇ ਜੇ ਉਹਨਾਂ ਨੂੰ ਕਿਹਾ ਤੁਸੀਂ ਸਹੁੰ ਖਾ ਜਾਓ, ਜੇ ਸੱਚੇ ਤਾਂ ਸਹੁੰ ਖਾ ਲੈਣ। ਤੇ ਪੱਤਰਕਾਰ ਜਗਦੀਪ ਥਲੀ ਦੇ ਨਾਲ ਪੂਰਾ ਪੰਜਾਬ ਦੇ ਪੱਤਰਕਾਰ ਉਹਦੇ ਨਾਲ ਆ, ਘਬਰਾਉਣਾ ਨਹੀਂ, ਇਹਨਾਂ ਦੇ ਖਿਲਾਫ ਤਾਂ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ ਪਿਓ ਪੁੱਤਾਂ ਗੁੰਡਿਆਂ ਦੇ ਖਿਲਾਫ।
ਪਰ ਕੀ ਲੱਗਦਾ ਨਹੀਂ ਹੁਣ ਐਸਪੀ ਮੈਡਮ ਕੋਲ ਜਾ ਕੇ ਉਹਨਾਂ ਦਰਖਾਸਤ ਦਿੱਤੀ ਆ, ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਤਿੰਨ ਦਿਨ ਦਾ ਸਮਾਂ ਦੇ ਦਿੱਤਾ। ਕੀ ਲੱਗਦਾ ਨਹੀਂ ਵੀਡੀਓ ਵਿੱਚ ਸਭ ਕੁਝ ਸਾਫ਼ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਧੱਕਾ ਮੁੱਕੀ ਕੀਤਾ ਗਿਆ, ਕਿਸ ਤਰ੍ਹਾਂ ਗੁੰਡਾਗਰਦੀ ਕੀਤੀ ਗਈ ਉਹਨਾਂ ਵੱਲੋਂ? ਕੀ ਲੱਗਦਾ ਨਹੀਂ ਪੁਲਿਸ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਸੀ, ਬਣਦੀ ਕਾਰਵਾਈ ਹੋਣੀ ਚਾਹੀਦੀ ਸੀ?
ਮੈਂ ਕਿਹਾ ਕੀ ਪਤਾ ਉਹ ਪੁਲਿਸ ਦੇ ਕਮਾਊ ਪੁੱਤ ਆ, ਇਹ ਜਿਹੜੇ ਗੁੰਡੇ ਆ ਕੰਮ ਕਰ ਰਹੇ ਆ, ਕਿਹਦੀ ਸ਼ਹਿ ਤੇ ਇਹ ਕਰ ਰਹੇ ਨੇ। ਮੌਜੂਦਾ ਥਾਣਾ ਵਾ, ਐਸਐਚਓ ਆ, ਉਹਨੂੰ ਵੀ ਤੇ ਮੈਂ ਕਹਿੰਦਾ ਵੀ ਤਲਬ ਕੀਤਾ ਜਾਵੇ, ਕਿਉਂ ਨਹੀਂ ਐਕਸ਼ਨ ਲਿਆ ਜਾ ਰਿਹਾ? ਕਿਉਂਕਿ ਇਸ ਲੱਗਦਾ ਵਾ ਕੁੱਤੀ ਚੋਰਾਂ ਨਾਲ ਰਲੀ ਆ, ਇਹ 'ਚ ਦਾਲ 'ਚ ਜ਼ਰੂਰ ਕਾਲਾ ਵਾ। ਤੇ ਮੈਂ ਐਸਐਸਪੀ ਸਾਹਿਬ ਨੂੰ ਕਹਿੰਦਾ ਦੋ ਦਿਨ ਦਾ ਸਾਨੂੰ ਸਮਾਂ ਦੇਣੇ, ਦੋ ਦਿਨ 'ਚ ਜੇਕਰ ਕਾਰਵਾਈ ਪਿਓ ਪੁੱਤਾਂ ਦੇ ਖਿਲਾਫ ਨਾ ਕੀਤੀ ਗਈ, ਅਸੀਂ ਐਸਐਸਪੀ ਮਾਂ ਦਾ ਆਪਣਾ ਦਫ਼ਤਰ ਜਿਹੜਾ ਘਿਰਾਓ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਹਰਪਾਲ ਸਿੰਘ ਭੰਗੂ, ਜਿਹੜੇ ਕਿ ਪ੍ਰਧਾਨ ਨੇ ਛੇਹਰਟਾ ਪ੍ਰੈਸ ਐਸੋਸੀਏਸ਼ਨ ਦੇ। ਤੁਸੀਂ ਦੇਖਿਆ ਇਹਨਾਂ ਵੱਲੋਂ ਪੁਤਲਾ ਫੂਕਿਆ ਗਿਆ। ਸਾਡੇ ਸੀਨੀਅਰ ਪੱਤਰਕਾਰ ਸਰਵਨ ਰੰਧਾਵਾ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਸੋਸ਼ਲ ਮੀਡੀਆ ਵੀਡੀਓ ਜਿਹੜੀ ਬੜੀ ਵਾਇਰਲ ਹੋ ਰਹੀ ਆ, ਬਾਈ ਜਗਦੀਪ ਥਲੀ ਜਿਹੜੇ ਕਿ punjabi lok ਦੇ ਮੇਨ ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਨੇ, ਉਹਨਾਂ ਵੱਲੋਂ ਕਵਰੇਜ ਕੀਤੀ ਗਈ ਹੈ ਇਸ ਢਾਬੇ ਦੀ, ਤੇ ਉੱਥੇ ਜਾ ਕੇ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ ਉਹਨਾਂ ਤੇ, ਕਦੀ ਉਹਨਾਂ ਕੁਛ ਕਿਹਾ ਵੀ ਇੱਥੇ ਪੈਸੇ ਦੀ ਮੰਗ ਹੁੰਦੀ ਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਦੇਖੋ, ਪਹਿਲੀ ਗੱਲ ਤਾਂ ਇਹ ਵੀ ਜੋ ਪੱਤਰਕਾਰ ਦਾ ਇੱਕ ਅਧਿਕਾਰ ਹੁੰਦਾ ਵੀ ਕਿਸੇ ਜਗ੍ਹਾ ਕੁਝ ਗਲਤ ਹੋ ਰਿਹਾ, ਤੁਸੀਂ ਜਾ ਕੇ ਕਵਰੇਜ ਕਰਨਾ। ਦੂਸਰੇ ਪਾਸੇ ਜਿਹੜੇ ਢਾਬੇ ਵਾਲੇ ਵੀਰ ਨੇ, ਉਹਨਾਂ ਨੂੰ ਜਿਹੜੀ ਉਹਨਾਂ ਵੱਲੋਂ ਗੁੰਡਾਗਰਦੀ ਜਿਹੜੀ ਥਲੀ ਸਾਹਿਬ ਦੇ ਨਾਲ ਕੀਤੀ ਗਈ, ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਉਹ ਬੇਹੱਦ ਨਿੰਦਣਯੋਗ ਆ, ਕਿਉਂਕਿ ਵੀਡੀਓ ਵਿੱਚ ਅਸੀਂ ਦਾਖ ਸਾਫ਼ ਦੇਖ ਰਹੇ ਕਿ ਕਿਸ ਤਰ੍ਹਾਂ ਦੇ ਨਾਲ ਥਲੀ ਦੇ ਨਾਲ ਬਦਤਮੀਜ਼ੀ ਜਿਹੜੀ ਉਹ ਕੀਤੀ ਜਾ ਰਹੀ ਹੈ। ਥਲੀ ਨੂੰ ਪੂਰਾ ਪੰਜਾਬ ਜਾਣਦਾ ਔਰ ਪਤਾ ਕਿ ਕਿਸ ਤਰ੍ਹਾਂ ਉਹਨਾਂ ਜਿਹੜੀ ਹੈ ਸੱਚਾਈ ਦੀ ਹਮੇਸ਼ਾ ਆਵਾਜ਼ ਜਿਹੜੀ ਹੈ ਬੁਲੰਦ ਕੀਤੀ ਹੈ, ਔਰ ਅਜਿਹੇ ਪੱਤਰਕਾਰ ਦੇ ਨਾਲ ਅਜਿਹਾ ਹੋ ਜਾਣਾ, ਔਰ ਉਹ ਵੀ ਫਗਵਾੜੇ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਕਈ ਪੱਤਰਕਾਰ ਨੇ। ਮੌਕੇ ਤੇ ਸਾਰੇ ਵੀਰਾਂ ਨੂੰ ਚਾਹੀਦਾ ਸੀਗਾ ਵੀ ਇਹਦਾ ਵਿਰੋਧ ਕਰਦੇ ਢਾਬੇ ਵਾਲੇ ਦਾ, ਜਿਸ ਕਰਕੇ ਜਿਹੜਾ ਉਹ ਕਿਤੇ ਨਾ ਕਿਤੇ ਇਹਨੂੰ ਅਕਲ ਆ ਜਾਂਦੀ, ਪਤਾ ਲੱਗ ਜਾਂਦਾ ਵੀ ਕਿਸੇ ਸੀਨੀਅਰ ਪੱਤਰਕਾਰ ਦੇ ਨਾਲ ਕਿਵੇਂ ਜਿਹੜਾ ਉਲਝੀਦਾ। ਪਰ ਇਸ ਦੇ ਉਲਟ ਹੀ ਸਭ ਕੁਝ ਦੇਖਣ ਨੂੰ ਮਿਲਿਆ। ਥਲੀ ਸਾਹਿਬ ਦੀਆਂ ਬਾਹਾਂ ਮਰੋੜੀਆਂ ਗਈਆਂ। ਥਲੀ ਸਾਹਿਬ ਨੇ ਜਿਵੇਂ ਦੱਸਿਆ ਕਿ ਕੁੱਟਮਾਰ ਕਰਨ ਦੀ ਉਹਨਾਂ ਦੇ ਨਾਲ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਇਹ ਬੇਹੱਦ ਜਿਹੜੀ ਆ ਇਹ ਸ਼ਰਮਨਾਕ ਘਟਨਾ। ਔਰ ਮੈਂ ਅਪੀਲ ਕਰਦਾ ਫਗਵਾੜਾ ਪੁਲਿਸ ਨੂੰ ਕਿ ਜਿਹੜੀ ਆ ਇਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ।
ਪਰ ਕੀ ਲੱਗਦਾ ਨਹੀਂ ਜੇ ਰੰਧਾਵਾ ਸਾਹਿਬ, ਜੇਕਰ ਸਾਡੇ ਸੀਨੀਅਰ ਪੱਤਰਕਾਰ ਦੇ ਨਾਲ ਇਸ ਤਰ੍ਹਾਂ ਹੋਣ ਲੱਗ ਪਿਆ ਤਾਂ ਸਾਡੇ ਵਰਗੇ ਜਾਂ ਤੁਹਾਡੇ ਵਰਗੇ ਦਾ ਕੀ ਬਣੂਗਾ? ਕੀ ਲੱਗਦਾ ਨਹੀਂ ਆ ਗੁੰਡਾਗਰਦੀ ਜਿਹੜੀ ਸ਼ਰੇਆਮ ਕੀਤੀ ਗਈ ਆ? ਜਦੋਂ ਕਿਸੇ ਅਸੀਂ ਲੋਕਾਂ ਦੀ ਆਵਾਜ਼ ਬਣਦੇ ਆ, ਜੇਕਰ ਸਾਨੂੰ ਕੋਈ ਬੁਲਾਉਂਦਾ ਵੀ ਫਲਾਣੀ ਜਗ੍ਹਾ ਕੰਮ ਹੋ ਰਿਹਾ, ਗਲਤ ਕੰਮ ਹੋ ਰਿਹਾ, ਉੱਥੇ ਜਾ ਕੇ ਸਾਡਾ ਫਰਜ਼ ਬਣਦਾ ਜਾ ਕੇ ਆਵਾਜ਼ ਚੁੱਕਣੀ। ਪਰ ਕੀ ਲੱਗਦਾ ਜੇਕਰ ਆਵਾਜ਼ ਚੁੱਕਣਾ ਸਾਨੂੰ ਇਹ ਖਮਿਆਜਾ ਭੁਗਤਣਾ ਪਊਗਾ, ਚਾਰ ਪੰਜ ਗੁੰਡੇ ਆ ਕੇ ਸਾਡੀਆਂ ਬਾਹਾਂ ਮਰੋੜਨੀ ਸ਼ੁਰੂ ਕਰ ਦੇਣਗੇ?
ਦੇਖੋ ਗਰੇਵਾਲ ਸਾਹਿਬ, ਇਹ ਕੋਈ ਨਵਾਂ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਜਿਹੜਾ ਬੰਦਾ ਸੱਚ ਦੀ ਰਾਹ ਤੇ ਤੁਰਦਾ ਨਾ, ਉਹਦੇ ਨਾਲ ਹੁੰਦਾ। ਜਾਂ ਤਾਂ ਫਿਰ ਸਰਕਾਰਾਂ ਉੱਤੇ ਪਰਚੇ ਦਰਜ ਕਰਦੀਆਂ ਨੇ, ਜਾਂ ਪੁਲਿਸ ਪ੍ਰਸ਼ਾਸਨ ਪਰਚੇ ਦਰਜ ਕਰਦਾ, ਜਾਂ ਫਿਰ ਇਹੋ ਜਿਹੇ ਲੋਕ ਜਿਹੜੇ ਆ ਗੁੰਡਾਗਰਦੀ ਤੋਂ ਉਤਰ ਆਉਂਦੇ ਆ। ਪਰ ਇੱਥੇ ਗੱਲ ਇਹ ਆ ਕਿ ਆਖਰ ਕਮੀ ਕਿੱਥੇ ਆ? ਕਮੀ ਇਹ ਆ ਵੀ ਸਾਡੇ ਪੱਤਰਕਾਰ ਵੀਰਾਂ ਵਿੱਚ ਆਪਸੀ ਕਮੀ ਆ। ਜੇਕਰ ਥਲੀ ਦੇ ਨਾਲ ਫਗਵਾੜੇ ਦੇ ਪੱਤਰਕਾਰ ਖੜੇ ਹੁੰਦੇ, ਜੇਕਰ ਹੋਰ ਵੀ ਪੱਤਰਕਾਰ ਜਿਹੜੇ ਆ ਪੰਜਾਬ ਦੇ ਥਲੀ ਸਾਹਿਬ ਦੇ ਨਾਲ ਖੜੇ ਹੁੰਦੇ, ਤਾਂ ਸ਼ਾਇਦ ਜਿਹੜਾ ਆ ਨਜ਼ਾਰਾ ਨਾ ਦੇਖਣ ਨੂੰ ਮਿਲਦਾ। ਤੁਸੀਂ ਦੇਖਿਆ ਉਹ ਕੁਝ ਦਿਨ ਪਹਿਲਾਂ ਬਠਿੰਡੇ ਦੇ ਪੱਤਰਕਾਰ ਤੇ ਕਿਸ ਕਦਰ ਜਿਹੜਾ ਪਰਚਾ ਦਰਜ ਕੀਤਾ ਗਿਆ, ਬਾਅਦ 'ਚ ਪੂਰੇ ਪੰਜਾਬ ਦੇ ਵਿੱਚ ਵਿਰੋਧ ਹੋਇਆ ਤੇ ਪਰਚਾ ਜਿਹੜਾ ਉਹ ਰੱਦ ਵੀ ਕਰ ਦਿੱਤਾ ਗਿਆ। ਪਹਿਲਾਂ ਉਹ ਦੋਸ਼ੀ ਹੋ ਗਿਆ, ਜੇ ਪੱਤਰਕਾਰਾਂ ਵਿਰੋਧ ਕੀਤਾ ਤੇ ਉਹ ਫਿਰ ਜਿਹੜਾ ਉਹ ਬਾਇੱਜ਼ਤ ਜਿਹੜਾ ਉਹ ਬਰੀ ਵੀ ਹੋ ਗਿਆ, ਹਨਾ।
ਪਰ ਗੱਲ ਕਰੀਏ, ਹਮੇਸ਼ਾ ਅਸੀਂ ਦੇਖਦੇ ਵੀ ਖਾਸ ਕਰਕੇ ਰੰਧਾਵਾ ਸਾਹਿਬ, ਉੱਥੇ ਸਾਡੇ ਕੋਲ ਪੱਤਰਕਾਰ ਭਾਈਚਾਰਾ ਮੌਜੂਦ ਵੀ ਸੀ ਜਦੋਂ ਲੱਗਾ ਪਤਾ, ਅਤੇ ਉਹ ਇੱਕ ਦੂਜੇ ਨੂੰ ਕਹਿਣ ਲੱਗ ਪਏ, ਭਾਈ ਤੁਹਾਡਾ ਇਲਾਕਾ ਨਹੀਂ ਪੈਂਦਾ, ਤੁਸੀਂ ਕਿੱਧਰ ਆ ਗਏ ਹੋ ਇਸ ਚੀਜ਼ ਨੂੰ ਲੈ ਕੇ? ਇਹ ਇਲਾਕਾ ਪਤਾ ਹੁੰਦਾ ਪੱਤਰਕਾਰਾਂ। ਜੇਕਰ ਗੱਲ ਕਰੀਏ, ਉੱਥੇ ਜਾ ਕੇ ਹਮੇਸ਼ਾ ਇਹ ਚੀਜ਼ ਨੂੰ ਕਹਿੰਦੇ ਆ ਵੀ ਪੀਲੀ ਪੱਤਰਕਾਰੀ ਗੱਲ ਕਰਨ ਲੱਗ ਪਏ, ਯੈਲੋ ਕਾਰਡ ਦੀ ਗੱਲ ਕਰਨ ਲੱਗ ਪਏ। ਕੀ ਲੱਗਦਾ ਵੀ ਢਾਬੇ ਵਾਲੋਂ ਕੀ ਪਤਾ ਵੀ ਯੈਲੋ ਕਾਰਡ ਕੀ ਹੁੰਦਾ ਕੀ ਆ? ਕੀ ਲੱਗਦਾ ਵੀ ਸਿਰਫ ਯੈਲੋ ਕਾਰਡ ਵਾਲਾ ਹੀ ਪੱਤਰਕਾਰ ਪੱਤਰਕਾਰ ਆ, ਦੂਜਾ ਪੱਤਰਕਾਰ ਪੱਤਰਕਾਰ ਨਹੀਂ ਆ?
ਦੇਖੋ, ਪਹਿਲੀ ਗੱਲ ਤਾਂ ਅੱਜ ਮੈਂ ਇੱਕ ਗੱਲ ਵੱਡੀ ਕਰ ਦਵਾਂ ਕਿ ਜਿਹੜਾ ਇਹ ਯੈਲੋ ਕਾਰਡ ਯੈਲੋ ਕਾਰਡ ਦੀ ਦੁਹਾਈ ਪਾਏ ਤੇ ਇੱਥੇ ਕੋਈ ਰਾਸ਼ਨ ਕਾਰਡ ਜਾਂ ਇੱਥੇ ਖੰਡ ਤੇਲ ਨਹੀਂ ਮਿਲਦਾ, ਠੀਕ ਹੈ ਜੀ। ਜਿਹੜਾ ਜਿਹੜਾ ਯੈਲੋ ਕਾਰਡ ਦਾ ਮਤਲਬ ਕੀ ਹੈ ਕਿ ਤੁਹਾਨੂੰ ਡੀਪੀਆਰਓ ਵੱਲੋਂ, ਤੁਹਾਡੇ ਇਲਾਕੇ ਦੇ ਡੀਪੀਆਰਓ ਵੱਲੋਂ ਇੱਕ ਜਿਹੜਾ ਯੈਲੋ ਕਾਰਡ ਜਾਰੀ ਕਰ ਦਿੱਤਾ ਜਾਂਦਾ ਵੀ ਤੁਸੀਂ ਸਰਕਾਰੀ ਕਵਰੇਜ ਕਰਨੀ ਹੈ। ਯੈਲੋ ਕਾਰਡ ਸਿਰਫ ਤੁਹਾਡੀ ਸਰਕਾਰੀ ਕਵਰੇਜ ਕਰਨ ਵਾਸਤੇ ਆ, ਹੋਰ ਕਿਤੇ ਕੰਮ ਨਹੀਂ ਆਉਂਦਾ। ਤੇ ਬਾਕੀ ਤੁਸੀਂ ਚੁੱਕ ਕੇ ਵੇਖ ਲਓ ਆ ਪੁਲਿਸ ਦੀਆਂ ਖਬਰਾਂ, ਪ੍ਰਸ਼ਾਸਨ ਦੀਆਂ ਖਬਰਾਂ, ਜੇਕਰ ਇਹ ਸੋਸ਼ਲ ਮੀਡੀਆ ਬੰਦ ਕਰਦੇ ਨਾ ਤੇ ਇਹਨਾਂ ਦੀਆਂ ਸਿਰਫ ਦਸ ਪਰਸੈਂਟ ਖਬਰਾਂ ਚੱਲਣੀਆਂ। ਚਲਾਉਂਦਾ ਕੌਣ ਹੈ? ਸੋਸ਼ਲ ਮੀਡੀਆ ਚਲਾਉਂਦਾ। ਹੁਣ ਇਹਦੇ ਸਾਡੇ ਸੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਅੱਸੀ ਪਰਸੈਂਟ ਲੋਗੋ ਅੱਗੇ ਆ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਪਏ ਹੁੰਦੇ ਆ, ਉਹਨਾਂ ਦੇ ਕਦੀ ਇਤਰਾਜ਼ ਨਹੀਂ ਕੀਤਾ। ਇਹ ਜਿਹੜੇ ਆ ਜਿਹੜੇ ਕੁਝ ਲੋਕ, ਮੈਂ ਕਹੂੰਗਾ ਨੀਵੇਂ ਦਰਜੇ ਜਿਹੜੇ ਲੋਕ ਨੇ, ਜਿਹੜੇ ਸੋਚ ਨੀਵੇਂ ਦਰਜੇ ਦੀ ਆ, ਆ ਸੋਸ਼ਲ ਮੀਡੀਆ ਦਾ ਪੱਤਰਕਾਰ ਕੋਈ ਯੈਲੋ ਕਾਰਡ ਹੈ ਨਹੀਂ। ਹੁਣ ਮੈਂ ਕਹਿੰਦਾ ਨੱਬੇ ਪਰਸੈਂਟ ਪੰਜਾਬ ਦੇ ਪੱਤਰਕਾਰਾਂ ਕੋਲ ਯੈਲੋ ਕਾਰਡ ਨਹੀਂ ਹੈਗੇ, ਤੇ ਕੀ ਉਹ ਪੱਤਰਕਾਰ ਨਹੀਂ? ਉਹ ਕਵਰੇਜ ਨਹੀਂ ਕਰਦੇ? ਸਗੋਂ ਯੈਲੋ ਕਾਰਡ ਵਾਲਿਆਂ ਦੇ ਨਾਲੋਂ ਜ਼ਿਆਦਾ ਕਰਦੇ ਹੋਣਗੇ। ਬੇਸ਼ੱਕ ਮੇਰੇ ਕੋਲ ਵੀ ਯੈਲੋ ਕਾਰਡ ਆ, ਪਰ ਮੈਂ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਬੰਦਾ ਐਕਟੀਵੇਟ ਆ, ਜਿਹੜਾ ਬੰਦਾ ਫੀਲਡ ਦੇ ਵਿੱਚ ਕੰਮ ਕਰ ਰਿਹਾ, ਗਰੇਵਾਲ ਸਾਹਿਬ ਪੱਤਰਕਾਰ ਆ। ਔਰ ਬਾਕੀ ਰਹੀ ਏਰੀਆ ਦੀ ਗੱਲ, ਪੱਤਰਕਾਰ ਦਾ ਕੋਈ ਏਰੀਆ ਨਹੀਂ ਹੁੰਦਾ। ਹੁਣ ਪੁਲਿਸ ਕਿਤੇ ਤੁਰੀ ਜਾਂਦੀ ਹੋਵੇ ਤੇ ਸਾਹਮਣੇ ਕਤਲ ਹੁੰਦਾ, ਪੁਲਿਸ ਇਹ ਨਹੀਂ ਵੇਖਦੀ ਵੀ ਮੇਰਾ ਏਰੀਆ ਨਹੀਂਗਾ, ਪੁਲਿਸ ਪੁਲਿਸ ਦਾ ਫਰਜ਼ ਬਣਦਾ ਅੱਗੇ ਜਾਣ ਦਾ। ਇਸੇ ਕਰਕੇ ਹੁਣ ਕਾਨੂੰਨ ਵੀ ਹੈਗਾ ਜ਼ੀਰੋ ਐਫ ਆਈ ਆਰ, ਜਿੱਥੇ ਤੁਸੀਂ ਮਰਜ਼ੀ ਦਰਜ ਕਰਾ ਸਕਦੇ ਹੋ। ਇਸੇ ਤਰ੍ਹਾਂ ਪੱਤਰਕਾਰ ਵੀ ਜਿੱਥੋਂ ਮਰਜ਼ੀ, ਜਿੱਥੇ ਵਧੀਕੀ ਹੁੰਦੀ ਉੱਥੇ ਕਵਰੇਜ ਕਰ ਸਕਦਾ। ਪੱਤਰਕਾਰ ਦਾ ਕੋਈ ਏਰੀਆ ਜਿਹੜਾ ਉਹ ਨਹੀਂ ਹੁੰਦਾ। ਇਹ ਜਿਹੜੇ ਉਹ ਜਿਹੜੇ ਪੱਤਰਕਾਰ ਨੇ, ਉਹਨਾਂ ਦੇ ਮਨ ਦੇ ਵਿੱਚ ਕੋਈ ਭੁਲੇਖਾ ਵੀ ਸ਼ਾਇਦ ਜਿਹੜਾ ਪੱਤਰਕਾਰ ਦਾ ਕੋਈ ਏਰੀਆ ਹੁੰਦਾ, ਹੋ ਸਕਦਾ ਉਹ ਏਰੀਆ 'ਚ ਵੱਜੇ ਹੋਣ, ਪਰ ਜਿਹੜਾ ਸੱਚਾ ਨਿਡਰ ਤੇ ਬੇਦਾਗ ਪੱਤਰਕਾਰ ਹੁੰਦਾ ਉਹਦਾ ਕੋਈ ਏਰੀਆ ਨਹੀਂ ਹੁੰਦਾ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਸੀਨੀਅਰ ਪੱਤਰਕਾਰ ਵੱਲੋਂ ਜਿਹੜਾ ਕਿ ਉਸ ਢਾਬੇ ਮਾਲਕ ਜਿਹੜੇ ਪਿਓ ਪੁੱਤ ਨਾਲ ਪੁਤਲਾ ਫੂਕਾ ਗਿਆ ਵਾ ਗ- ਧਰਮਵੀਰ ਸਿੰਘ ਗਿੱਲ ਨਾਲ। ਲਾਲੀ, ਕਿਸ ਤਰ੍ਹਾਂ ਦੇਖਦੇ ਹੋ? ਅ, ਅਸੀਂ ਅਕਸਰ ਦੇਖਦੇ ਵੀ ਅ, ਬੇਬਾਕ ਇਹ ਪੱਤਰਕਾਰੀ ਕਰਦੇ ਨੇ ਜਿਹਦੀ ਥਲੀ ਤੇ ਲੋਕ ਕਹਿੰਦੇ, ਲੋਕ ਐਗਜ਼ਾਮਪਲਾਂ ਦਿੰਦੇ ਜਾਂ ਪੱਤਰਕਾਰ ਹੋਵੇ ਤੇ ਥਲੀ ਵਰਗਾ ਹੋਵੇ, ਪਰ ਅੱਜ ਥਲੀ ਨੂੰ ਜਦੋਂ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਢਾਬੇ ਮਾਲਕ ਦੇ ਪਿਓ ਪੁੱਤ ਨੇ ਉਹਨਾਂ ਵੱਲੋਂ ਪੂਰੀ ਗੁੰਡਾਗਰਦੀ ਕੀਤੀ ਗਈ। ਤੁਹਾਡਾ ਇਹਦੇ ਬਾਰੇ ਕਹਿਣਾ?
ਗਰੇਵਾਲ ਸਾਹਿਬ, ਦੱਬਣ ਦਬਾਉਣ ਵਾਲਾ ਤੇ ਥਲੀ ਦੇ ਵਿੱਚ ਨਾਮ ਹੀ ਨਹੀਂ ਨਾ। ਨਾਮ ਥਲੀ ਜਿਹੜਾ ਨਾ ਉਹ ਦੱਬਣ ਵਾਲਾ ਹੈ ਹੀ ਨਹੀਂ, ਉਹ ਸੱਚ ਦੀ ਰਾਹ ਤੇ ਤੁਰਨ ਵਾਲਾ ਵੀਰ ਆ ਸਾਡਾ। ਜਿੰਨਾ ਜੇ ਮੈਂ ਜਾਣਦਾ ਥਲੀ ਸਾਹਿਬ ਨੂੰ, ਬਹੁਤ ਨਿਡਰ ਨੇ, ਤਜਰਬੇਕਾਰ ਨੇ, ਤੇ ਜਿੱਥੇ ਉਹ ਤਜਰਬਾ ਰੱਖਦੇ ਨੇ ਉੱਥੇ ਹੀ ਬਹੁਤ ਵਧੀਆ ਇਨਸਾਨ ਵੀ ਨੇ। ਹਮੇਸ਼ਾ ਲੋੜਵੰਦ ਦੀ ਬਾਂਹ ਫੜਦੇ ਨੇ। ਅਸੀਂ ਆਪ ਦੇਖਦੇ ਹਾਂ, ਸਾਨੂੰ ਆਪਣੇ ਪਤਾ ਚੱਲਦਾ ਜਿਸ ਵੇਲੇ ਵੀਡੀਓ ਦੇਖਦੇ ਹਾਂ, ਅਸੀਂ ਉਹਨਾਂ ਨੂੰ ਫੋਲੋ ਕਰਦੇ ਹਾਂ। ਅੱਜ ਪੱਤਰਕਾਰੀ ਦੇ ਵਿੱਚ ਜੋ ਵੀ ਅਸੀਂ ਉਹਨਾਂ ਨੂੰ ਫੋਲੋ ਬਹੁਤ ਕੀਤਾ ਹੈ। ਤਾਂ ਲੋੜਵੰਦਾਂ ਦੀ ਬਾਂਹ ਫੜਨ ਵਾਲਾ ਬੰਦਾ ਜੇ ਉਸ ਢਾਬੇ ਤੇ ਪਹੁੰਚਿਆ ਤਾਂ ਉਹ ਵੀ ਕਿਸੇ ਦੀ ਮਦਦ ਵਾਸਤੇ ਪਹੁੰਚਿਆ ਹੈ। ਤੇ ਤੁਸੀਂ ਦੱਬਣ ਦਬਾਉਂਦਾ ਆਂਦੇ ਹੋ, ਥਲੀ ਦੱਬਦਾ ਨਹੀਂ, ਸਾਰਾ ਮੀਡੀਆ ਉਹਨਾਂ ਦੇ ਨਾਲ ਹੈ, ਜਥੇਬੰਦੀਆਂ ਉਹਨਾਂ ਦੇ ਨਾਲ ਹੈ। ਤੁਸੀਂ ਦੇਖ ਹੀ ਰਹੇ ਹੋ ਸੋਸ਼ਲ ਮੀਡੀਆ ਤੇ ਤੂਫਾਨ ਆਇਆ ਪਿਆ ਹੈ ਜਦੋਂ ਦਾ ਇਹ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਦੱਬਣ ਵਾਲੀ ਤਾਂ ਹੈ ਹੀ ਨਹੀਂ ਹੈ ਜਿਸ ਪਾਸੇ ਦਾ।
ਕਿ ਲੱਗਦਾ ਨਹੀਂ ਕਿਤੇ ਗਲਤ ਪੰਗਾ ਲੈ ਲਿਆ ਵਾ ਪਿਓ ਪੁੱਤਾਂ ਨੇ ਢਾਬੇ ਵਾਲਿਆਂ ਨੇ, ਵੀ ਸੋਚ ਕੇ ਵੀ ਸ਼ਾਇਦ ਪਤਾ ਨਹੀਂ ਸਰਦਾਰ ਕਿਹੜੇ ਆ ਗਏ ਨੇ? ਉੱਥੇ ਬੜੀ ਪੀਲੀ ਪੱਤਰਕਾਰੀ ਬੜੀ ਝਾੜ ਰਹੇ ਸੀ ਵੀ ਤੋ ਯੈਲੋ ਕਾਰਡ ਵਿਖਾਓ, ਯੈਲੋ ਕਾਰਡ ਵਿਖਾਓ। ਕੀ ਲੱਗਦਾ ਨਹੀਂ ਵੀ ਥਲੀ ਭਾਈ ਨੇ ਦਿਨੇ ਤਾਰੇ ਵਿਖਾਤੇ ਉਹਨਾਂ ਨੂੰ?
ਇਹ ਜਨਰਲ ਸਾਹਿਬ, ਜੈਲੋ ਜਿਹੜਾ ਨਾ ਸਿਰਫ ਨਾਮ ਦਾ ਜੈਲੋ ਬਣਾਤਾ ਹੋਇਆ, ਇਹ ਹਊਆ ਬਣਾਤਾ ਹੋਇਆ। ਜੇ ਰਿਪੋਰਟਰ ਦੇ ਵਿੱਚ ਦਮ ਹੈ ਨਾ, ਉਹ ਜੈਲੋ ਚਾਰਟ ਦੇ ਉੱਪਰ ਦੀ ਪਹੁੰਚ ਰੱਖਦਾ ਹੈ। ਜ਼ਰੂਰੀ ਨਹੀਂ ਹੈ, ਜਿਵੇਂ ਰੰਧਾਵਾ ਸਾਹਿਬ ਨੇ ਦੱਸਿਆ, ਜੈਲੋ ਚਾਰਟ ਸਿਰਫ ਔਰ ਗਵਰਨਮੈਂਟ ਦੀਆਂ ਜਿਹੜੀਆਂ ਨਿਊਜ਼ ਨੇ ਉਹਨਾਂ ਵਾਸਤੇ ਬਣਿਆ ਹੈ। ਪੱਤਰਕਾਰ ਜਿਹੜਾ ਥਲੀ ਸਾਹਿਬ ਆ, ਉਹਨਾਂ ਬਾਰੇ ਤਾਂ ਅਸੀਂ ਸਾਰੇ ਜਾਣਦੇ ਆ। ਵੱਡੇ ਵੱਡੇ ਜਿੰਨੇ ਵੀ ਰਿਪੋਰਟਰ ਨੇ ਸਾਰਿਆਂ ਨੇ ਪੋਸਟਾਂ ਪਾਈਆਂ ਨੇ, ਜਿਨ੍ਹਾਂ ਦਾ ਨਾਂ ਲਿਆ ਜਾਵੇ ਉਹਨੇ ਨਾਮ ਥੋੜੇ ਨੇ। ਤੇ ਥਲੀ ਸਾਹਿਬ ਤਾਂ ਇਮਾਨਦਾਰ ਸਭੀ ਨੇ, ਉਹਨਾਂ ਦਾ ਚਿਹਰਾ ਜਿਹੜਾ ਉਹ ਸਾਰੇ ਦੁਨੀਆ ਜਾਣਦੀ ਆ। ਮੈਂ ਦੱਸਦਾ, ਤੁਹਾਡੇ ਨਾਲ ਹੀ ਬਹੁਤ ਵਾਰ ਮਿਲਿਆ ਮੈਂ ਥਲੀ ਸਾਹਿਬ ਨੂੰ, ਅੰਮ੍ਰਿਤਸਰ ਸਾਹਿਬ ਆਉਂਦੇ ਨੇ, ਆਪਾਂ ਮਿਲਦੇ ਰਹਿੰਦੇ ਆ। ਤੇ ਜਿੰਨੇ ਉਹ ਇਨਸਾਨ ਵਧੀਆ ਨੇ, ਮੇਰੇ ਖਿਆਲ ਨਾਲ ਉਸ ਤਰ੍ਹਾਂ ਦਾ ਇਨਸਾਨ ਹੋਣਾ ਨਹੀਂ ਇਸ ਦੁਨੀਆ ਦੇ ਉੱਪਰ। ਤਾਂ ਬਹੁਤ ਵਧੀਆ ਇਨਸਾਨ ਨੇ ਉਹ। ਤੇ ਜਿਹੜਾ ਢਾਬੇ ਵਾਲਿਆਂ ਨੇ ਇਸ ਤਰ੍ਹਾਂ ਦਾ ਕੀਤਾ ਹੈ, ਉਹਨਾਂ ਦਾ ਮੋਬਾਈਲ ਫੜ ਲਿਆ, ਉਹਨਾਂ ਦੀਆਂ ਬਾਹਾਂ ਮਰੋੜੀਆਂ ਨੇ, ਇਹ ਤਾਂ ਸਾਡੇ ਸਾਨੂੰ ਦਬਾਉਣ ਵਾਸਤੇ ਹੋ ਗਿਆ ਨਾ। ਮਸਲਾ ਸਾਡੀ ਆਜ਼ਾਦੀ ਤੇ ਹਮਲਾ ਹੈ, ਤਾਂ ਇਹ ਹੋਣ ਨਹੀਂ ਦਿੱਤਾ ਜਾਏਗਾ, ਕਿਉਂਕਿ ਅੱਜ ਵੀ ਸਾਡਾ ਸਾਡਾ ਵੈਲਫੇਅਰ ਸੁਸਾਇਟੀ ਜਿਹੜੀ ਆ ਉਹ ਹਮੇਸ਼ਾ ਹੀ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਗਿਆ। ਤਾਂ ਪ੍ਰਧਾਨ ਸਾਹਿਬ ਨੇ ਬਹੁਤ ਵਧੀਆ ਕੀਤਾ, ਪੁਤਲਾ ਸਾੜਿਆ। ਅਜੇ ਤਾਂ ਅਸੀਂ ਭਾਂਡੇ ਭੰਨੇ ਸੀ ਇੱਥੇ, ਬੜੀਆਂ ਚੀਜ਼ਾਂ ਸੋਚੀਆਂ ਸੀ, ਫਿਰ ਵੀ ਅਸੀਂ ਮਰਿਆਦਾ ਦੇ ਵਿੱਚ ਰਹਿ ਕੇ ਜੋ ਵੀ ਕੀਤਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਵੀ ਪੱਤਰਕਾਰ ਨਾਲ ਹੋਇਆ ਹਮਲਾ ਹੋਇਆ ਸਾਡੇ ਵੀਰ ਤੇ, ਥਲੀ ਸਾਹਿਬ ਤੇ, ਉਹ ਜਿੰਨੇ ਵੀ ਢਾਬੇ ਵਾਲੇ ਨੇ ਜਾਂ ਤੇ ਮਾਫੀ ਮੰਗਣ ਜਾਂ ਆਪਣਾ ਜਿਹੜਾ ਦੋ ਨੰਬਰ ਦਾ ਚਲਾਉਂਦੇ ਨੇ, ਜਿਵੇਂ ਆਂਦੇ ਕਿ ਪੈਸੇ ਵੱਧ ਲੈਂਦੇ ਨੇ, ਉਹ ਜਿਹੜੇ ਨੇ ਬੰਦ ਹੋਣਾ ਚਾਹੀਦਾ।
ਪਰ ਕੀ ਲੱਗਦਾ ਨਹੀਂ ਸਾਨੂੰ ਥੋੜੀ ਨਾਰਾਜ਼ਗੀ ਵੀ ਹੈਗੀ ਹੈ ਉਸ ਨੂੰ ਲੈ ਕੇ? ਉੱਥੇ ਜਿਹੜੇ ਪੱਤਰਕਾਰ ਕੁਝ ਪਹੁੰਚੇ ਸੀ ਮੌਕੇ ਤੇ, ਥਲੀ ਭਾਈ ਨੂੰ ਕਹਿ ਰਹੇ ਸੀ ਵੀ ਰਾਜੀਨਾਮਾ ਕਰ ਲਓ, ਅਸੀਂ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਆ। ਕਦੀ ਕੋਈ ਕਹਿੰਦੇ ਸੀ ਵੀ ਯਾਰ ਤੁਸੀਂ ਕਿੱਥੋਂ ਆ ਗਏ, ਤੁਹਾਡਾ ਇਲਾਕਾ ਨਹੀਂ ਪੈਂਦਾ, ਕੋਈ ਯੈਲੋ ਕਾਰਡ ਵਗੈਰਾ। ਕੀ ਲੱਗਦਾ ਕਿ ਢਾਬੇ ਵਾਲਿਆਂ ਨੂੰ ਪਤਾ ਹੀ ਹੁੰਦਾ ਵੀ ਯੈਲੋ ਕਾਰਡ ਹੁੰਦਾ ਕੀ ਆ? ਕੀ ਲੱਗਦਾ ਨਹੀਂ ਜੇ ਪੱਤਰਕਾਰ ਭਾਈਚਾਰੇ ਤੇ ਮੁਸੀਬਤ ਪੈ ਗਈ ਆ ਤੇ ਸਾਨੂੰ ਪੱਤਰਕਾਰ ਨਾਲ ਖੜਨਾ ਚਾਹੀਦਾ ਵਾ, ਇਹ ਨਹੀਂ ਲੈਣਾ ਚਾਹੀਦਾ, ਵਿਚੋਲਗਰੀ ਨਹੀਂ ਕਰਨੀ ਚਾਹੀਦੀ, ਸਾਨੂੰ ਢਾਬੇ ਵਾਲਾ ਸਾਥ ਨਹੀਂ ਦੇਣਾ ਚਾਹੀਦਾ, ਕਿਉਂਕਿ ਪੱਤਰਕਾਰ ਪੱਤਰਕਾਰ ਭਾਈਚਾਰਾ ਸਾਥ ਦੇਊਗਾ। ਕੀ ਲੱਗਦਾ ਨਹੀਂ ਅਜਿਹਾ ਮਹਿਕਮਾ ਵਾ ਔਖੀ ਵਾਲੀ, ਸਾਨੂੰ ਖੜਨਾ ਚਾਹੀਦਾ ਇੱਕ ਦੂਜੇ ਦੇ ਨਾਲ, ਨਾ ਕਿ ਵਿਚੋਲਗਰੀ ਕਰਨੀ ਚਾਹੀਦੀ ਆ?
ਹਰਜੀਤ ਵੀਰੇ ਦੇਖਿਓ, ਅਸੀਂ ਵੀ ਬਾਹਰ ਜਾਂਦੇ ਆ, ਹੋ ਸਕਦਾ ਫਗਵਾੜੇ ਵਾਲੇ ਵੀਰ ਵੀ ਸਾਡੇ ਇੱਥੇ ਆਉਣ, ਉਹਨਾਂ ਤੇ ਭਾਰੀ ਪਵੇ ਤੇ ਅਸੀਂ ਨਾ ਜਾਈਏ ਤੇ ਫਿਰ ਮਾੜੀ ਚੀਜ਼ ਹੈ। ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਰਿਪੋਰਟਰ ਤੇ ਭਾਰੀ ਪਈ ਹੈ ਜਾਂ ਕਿਸੇ ਵੀ ਅਦਾਰੇ ਨਾਲ ਜੁੜਿਆ, ਉਹਦੇ ਨਾਲ ਬਾਂਹ ਨਾਲ ਮੋਢੇ ਨਾਲ ਮੋਢਾ ਜੋੜਨਾ। ਜੇ ਸਾਡੀ ਵੀਰਾਂ, ਉਹਨਾਂ ਨੂੰ ਵੀਰਾਂ ਨੂੰ ਵੀ ਅਪੀਲ ਹੈ ਮੇਰੀ, ਜਿਹੜੇ ਵੀਰ ਉੱਥੋਂ ਦੇ ਰਿਪੋਰਟਰ ਨੇ, ਕਿ ਭਾਈ ਤੁਸੀਂ ਵੀ ਹਾਂ ਦਾ ਨਾਮ ਨਾਰਾ ਮਾਰੋ, ਚਾਹੇ ਵੀਹ ਵਾਰੀ ਐਡਾਂ ਲੈਂਦੇ ਹੋ ਤੁਸੀਂ, ਪਰ ਹਾਂ ਦਾ ਨਾਮ ਨਾਰਾ ਮਾਰਨਾ ਜ਼ਰੂਰੀ ਹੈ। ਐਡਾਂ ਸਾਨੂੰ ਪਤਾ ਹੈ ਜ਼ਰੂਰੀ ਹੈ, ਐਡਾਂ ਵੀ ਅਦਾਰੇ ਆਂਦੇ ਨੇ ਐਡਾਂ ਲੈਣੀਆਂ ਨੇ, ਪਰ ਜਿੱਥੇ ਪੱਤਰਕਾਰ ਤੇ ਭਾਰੀ ਪਈ ਹੈ ਨਾ, ਉੱਥੇ ਹਾਂ ਦਾ ਨਾਰਾ ਮਾਰਨਾ ਜ਼ਰੂਰੀ ਹੈ। ਅੱਜ ਅੰਮ੍ਰਿਤਸਰ ਦੇ ਵਿੱਚ ਇਹ ਜਿਹੜਾ ਸਿਰਫ ਔਰ ਸਿਰਫ ਥਲੀ ਵੀਰ ਵਾਸਤੇ ਨਹੀਂ ਹੈ, ਪਿਛਲੀ ਦਿਨੀ ਮਨਿੰਦਰਪਾਲ ਵੀਰ ਤੇ ਵੀ ਸਾਡੇ ਤੇ ਜਿਹੜੀ ਐਫ ਆਈ ਆਰ ਦਰਜ ਹੋਈ ਆ, ਉਦੋਂ ਵੀ ਅਸੀਂ ਸਾਰੇ ਸਾਂਝੇ ਸੀ। ਤੇ ਜਿੱਥੇ ਵੀ ਭਾਰੀ ਪਏਗੀ ਰਿਪੋਰਟਰਾਂ ਤੇ, ਅੰਮ੍ਰਿਤਸਰ ਵੈਲਫੇਅਰ ਸੁਸਾਇਟੀ, ਸਾਡਾ ਵੈਲਫੇਅਰ ਸੁਸਾਇਟੀ ਦਾ ਨਾਲ ਹੀ ਆ ਸਾਰਿਆਂ ਦੇ। ਤੇ ਮੈਂ ਇੱਥੇ ਫਿਰ ਦੱਸ ਦਿੰਦਾ, ਦੱਬਣ ਦਬਾਉਣ ਵਾਲਾ ਥਲੀ ਵੀਰ ਨਹੀਂ ਆ ਸਾਡਾ, ਨਾ ਦੱਬਣਾ ਨਾ ਦੱਬਣਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਹੁਤ ਸੋਹਣੀ ਗੱਲਬਾਤ ਕੀਤੀ ਹੈ, ਕਿਉਂਕਿ ਦੱਬਣ ਵਾਲਾ ਉਹ ਸਾਡਾ ਵੀਰ ਨਹੀਂ ਆ, ਦੱਬਣ ਵਾਲੇ ਦਿਨ ਤੇ ਜੰਮਿਆ ਹੀ ਨਹੀਂ ਜਗਦੀਪ ਸਿੰਘ ਥਲੀ। ਇਸ ਕਰਕੇ ਉਹ ਢਾਬੇ ਦੇ ਮਾਲਕਾਂ ਨੂੰ ਪਤਾ ਜ਼ਰੂਰ ਲੱਗ ਗਿਆ ਹੋਊਗਾ ਪਿਓ ਪੁੱਤਾਂ ਨੂੰ ਵੀ ਗਲਤ ਪੰਗਾ ਲੈ ਲਿਆ ਭਾਈ ਤੂੰ ਕਿਸੇ ਸਰਦਾਰ ਦੇ ਨਾਲ। ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ ਹਨੇਰੀ ਆਈ ਪਈ ਆ ਇੰਨੀਆਂ ਪੋਸਟਾਂ ਦੀ। ਅਸੀਂ ਧੰਨਵਾਦ ਵੀ ਕਰਦੇ ਆ ਉਹਨਾਂ ਵੀਰਾਂ ਦਾ, ਇਕੱਲੀ ਜਥੇਬੰਦੀਆਂ ਦਾ, ਚਾਹੇ ਕਿਸਾਨ ਜਥੇਬੰਦੀ ਆ, ਹਰ ਇੱਕ ਭਾਈਚਾਰਾ ਜਿਹੜਾ ਜਗਦੀਪ ਸਿੰਘ ਥਲੀ ਦੇ ਨਾਲ ਖੜ ਗਿਆ ਵਾ। ਇਸ ਕਰਕੇ ਸਿਰਫ ਪੱਤਰਕਾਰ ਭਾਈਚਾਰਾ ਨਹੀਂ ਖੜਾ ਉਸ ਟਾਈਮ ਤੇ, ਜਿਹੜੇ ਮੌਕੇ ਤੇ ਉਸ ਪੱਤਰਕਾਰ ਹੈਗੇ ਸੀ ਫਗਵਾੜੇ ਦੇ, ਉਹ ਭਾਈ ਉਹਨਾਂ ਨੂੰ ਖੜਨਾ ਚਾਹੀਦਾ ਵਾ। ਮੇਰੀ ਅਪੀਲ ਆ ਭਾਈ ਪੱਤਰਕਾਰ ਭਾਈਚਾਰੇ ਨੂੰ, ਹਮੇਸ਼ਾ ਕਿਸੇ ਦੀ ਲੋੜ ਪੈਂਦੀ ਆ, ਹਮੇਸ਼ਾ ਕਿਸੇ ਦੀ ਮੁਸੀਬਤ ਪੈਂਦੀ ਆ, ਖੜਨਾ ਚਾਹੀਦਾ ਵਾ। ਪੰਗੂ ਸਾਹਿਬ, ਤੁਹਾਡੇ ਵੱਲੋਂ ਅੱਜ ਉਪਰਾਲਾ ਕੀਤਾ ਗਿਆ, ਬੜਾ ਵੱਡਾ ਉਪਰਾਲਾ ਕੀਤਾ ਗਿਆ ਵਾ। ਅੰਮ੍ਰਿਤਸਰ ਪ੍ਰੈਸ ਐਸੋਸੀਏਸ਼ਨ ਵੱਲੋਂ ਜਿਹੜਾ ਛੇਹਰਟਾ ਪ੍ਰੈਸ ਕੀਤਾ ਗਿਆ, ਅੱਜ ਪੁਤਲਾ ਫੂਕ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ, ਮੈਨੂੰ ਲੱਗਦਾ ਅੱਜ ਉਹਨਾਂ ਤੱਕ ਚੀਕਾਂ ਨਿਕਲ ਜਾਣੀਆਂ ਵਾ, ਉੱਥੇ ਗੱਲਾਂ ਪਹੁੰਚ ਜਾਣੀਆਂ ਨੇ। ਪ੍ਰਸ਼ਾਸਨ ਨੂੰ ਜਾਂਦੇ ਨੇ ਫਿਰ ਅਪੀਲ ਕੀ ਕਰਦੇ ਹੋ, ਇਹ ਬੇਨਤੀ ਕਰਨਾ ਚਾਹੂੰਗਾ।
ਮੈਂ ਗਰੇਵਾਲ ਸਾਹਿਬ ਬਾਰ-ਬਾਰ ਉਹੀ ਗੱਲ, ਅਪੀਲ ਇਹੀ ਆ, ਸਾਡਾ ਜਗਦੀਪ ਥਲੀ ਭਰਾ ਨੂੰ ਇਨਸਾਫ ਚਾਹੀਦਾ ਵਾ। ਦੋ ਦਿਨ ਦਾ ਟਾਈਮ ਦਿੱਤਾ ਗਿਆ ਵਾ ਪੱਤਰਕਾਰ ਭਾਈਚਾਰੇ ਵੱਲੋਂ ਐਸਐਸਪੀ ਸਾਹਿਬ ਕਪੂਰਥਲਾ ਜੀ ਨੂੰ ਵੀ ਦੋ ਦਿਨ ਦੇ ਵਿੱਚ ਜਿਹੜੀ ਆ ਕਾਰਵਾਈ ਜੋ ਬਣਦੀ ਆ, ਜੋ ਸਾਡੇ ਪੱਤਰਕਾਰ ਨਾਲ ਦੁਰਵਿਵਹਾਰ ਕੀਤਾ ਨਾ ਗੁੰਡਿਆਂ ਨੇ, ਪਿਓ ਪੁੱਤਾਂ ਨੇ, ਕਾਰਵਾਈ ਕਰਕੇ ਤੇ ਸਾਡੇ ਪੱਤਰਕਾਰ ਨੂੰ ਇਨਸਾਫ ਦਿਵਾਇਆ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪ੍ਰੈਸ ਛੇਹਰਟਾ ਪ੍ਰੈਸ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਹਰਪਾਲ ਸਿੰਘ ਪੰਗੂ ਦੇ ਨਾਲ। ਤੁਸੀਂ ਦੇਖਿਆ ਪੂਰੀ ਐਸੋਸੀਏਸ਼ਨ ਨੇ ਅੱਜ ਜਿਹੜਾ ਕਿ ਉਹ ਪਿਓ ਪੁੱਤ ਜਿਹੜੇ ਢਾਬੇ ਦੇ ਮਾਲਕ ਨੇ ਫਗਵਾੜੇ ਵਾਲਿਆਂ ਦੀ ਗੁੰਡਾਗਰਦੀ ਨੂੰ ਜਿਹੜਾ ਦੇਖਦੇ ਹੋਏ ਅੱਜ ਪੁਤਲਾ ਫੂਕਿਆ ਗਿਆ ਵਾ, ਕਿਉਂਕਿ ਉਸ ਢਾਬੇ ਵਾਲੇ ਦੇ ਮਾਲਕ ਦਾ, ਅਤੇ ਉਹਨਾਂ ਕਿਹਾ ਵੀ ਪੱਤਰਕਾਰਾਂ ਨੂੰ ਜਿਹੜਾ ਦਬਾਉਣਾ ਬੰਦ ਕਰ ਦੇਣ ਅਤੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜਗਦੀਪ ਸਿੰਘ ਥਲੀ, ਜਿਹੜੇ ਕਿ punjabi lok ਦੇ ਸੀਨੀਅਰ ਪੱਤਰਕਾਰ ਨੇ, ਡਾਇਰੈਕਟਰ ਨੇ, ਉਹਨਾਂ ਨੂੰ ਜਿਹੜਾ ਧੱਕਾ ਮੁੱਕੀ ਕੀਤੀ ਗਈ ਹੈ, ਉਹਨਾਂ ਨਾਲ ਗੁੰਡਾਗਰਦੀ ਕੀਤੀ ਗਈ ਹੈ। ਇਸ ਕਰਕੇ ਪੁਲਿਸ ਨੇ ਪ੍ਰਸ਼ਾਸਨ ਨੂੰ ਦੋ ਦਿਨ ਦਾ ਸਮਾਂ ਦਿੱਤਾ ਗਿਆ ਵਾ ਵੀ ਜੋ ਵੀ ਕਾਰਵਾਈ ਜਲਦੀ ਤੋਂ ਜਲਦ ਕਰਨ, ਤਾਂ ਜੋ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਅਤੇ ਇਹਨਾਂ ਨੂੰ ਪਿਓ ਪੁੱਤਾਂ ਨੂੰ ਸਲਾਖਾਂ ਪਿੱਛੇ ਜਿਹੜਾ ਵਾ ਭੇਜਿਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।